ਛਪੰਨ ਸਾਲ ਬਾਅਦ England ਤੋਂ ਵਾਪਸ ਮੁੜੇ ਪੈਂਹਠ ਸਾਲ ਦੇ ਬਜ਼ੁਰਗ ਦਾ ਕਿਤੇ ਨਹੀਂ ਹੋਇਆ ਰਿਸ਼ਤਾ। ਜਦੋਂ ਉਸ ਨੂੰ ਆਪਣੇ ਲਈ ਇੱਕ ਚੰਗੇ ਜੀਵਨ ਸਾਥੀ ਦੀ ਲੋੜ ਸੀ ਤਾਂ ਕੋਈ ਵੀ ਉਸ ਤੇ ਅੱਗੇ ਨਹੀਂ ਆਇਆ। ਉਹ ਕਰੋੜਪਤੀ ਬਜ਼ੁਰਗ ਜਿਸ ਨੇ ਮਜਬੂਰ ਹੋ ਕੇ ਫਿਰ ਇਹੋ ਜਿਹਾ ਫੈਸਲਾ ਕਰ ਲਿਆ ਜਿਸ ਨੂੰ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ, ਜਿਸ ਬਾਰੇ ਸ਼ਾਇਦ ਕੋਈ ਸੋਚੇ ਵੀ ਨਾ। ਉਸਨੇ ਆਪਣੀ ਹੀ ਸੋਲਾਂ ਸਾਲ ਦੀ ਕੁੜੀ ਦੇ ਨਾਲ ਸ਼ਾਦੀ ਕਰ ਲਈ, ਵਿਆਹ ਕਰਵਾ ਲਿਆ। ਲੇਕਿਨ ਰਾਤ ਨੂੰ ਫਿਰ ਹੋ ਗਿਆ ਅਜਿਹਾ ਕੰਮ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਹੱਕੇ ਬੱਕੇ ਰਹਿ ਜਾਓਗੇ। ਆਖਿਰਕਾਰ ਕਿਉਂ ਕਰਵਾਇਆ ਉਸਨੇ ਆਪਣੀ ਹੀ ਸੋਲਾਂ ਸਾਲ ਦੀ ਧੀ ਨਾਲ ਵਿਆਹ, ਜਿਸ ਬਾਰੇ ਸ਼ਾਇਦ ਕੋਈ ਪਿਤਾ ਸੋਚਦਾ ਵੀ ਨਹੀਂ ਹੈ। ਲੇਕਿਨ ਫਿਰ ਇਸ ਤੋਂ ਬਾਅਦ ਜੋ ਹੋਇਆ ਹੈ ਨਾ, ਉਹ ਸੁਣ ਕੇ ਨਾ ਤੁਸੀਂ ਵੀ ਰਹਿ ਜਾਓਗੇ ਹੈਰਾਨ, ਇਹੋ ਜਿਹਾ ਕੀ ਹੋ ਗਿਆ। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ। ਪੈਂਹਠ ਸਾਲ ਦਾ ਹਰਦੇਵ ਸਿੰਘ ਪਿਛਲੇ ਪੰਜ ਦਹਾਕਿਆਂ ਤੋਂ ਬਰਮਿੰਘਮ England ਦੀਆਂ ਸੜਕਾਂ ਤੇ ਅਰਬਾਂ ਦੀ ਜਾਇਦਾਦ ਬਣਾ ਚੁੱਕਿਆ ਸੀ। ਉਹਨਾਂ ਦੇ ਕੋਲ ਪੰਜ ਪੈਟਰੋਲ ਪੰਪ, ਬਰਮਿੰਘਮ ਦੇ ਸਭ ਤੋਂ ਮਹਿੰਗੇ ਇਲਾਕੇ ਦੇ ਵਿੱਚ ਕਈ ਪ੍ਰਾਪਰਟੀਆਂ ਅਤੇ ਇੱਕ ਵਿਸ਼ਾਲ ਬੈਂਕ ਬੈਲੈਂਸ ਸੀ ਜੋ ਕਿਸੇ ਵੀ ਸਮੇਂ ਭਾਰਤ ਦੇ ਵਿੱਚ ਟ੍ਰਾਂਸਫਰ ਹੋ ਸਕਦੇ ਸਨ। ਪਰ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮਾਈ ਸੀ ਉਹਨਾਂ ਦੇ ਆਪਣੇ ਰਿਸ਼ਤੇ, ਜੋ ਕਿ ਖੋਖਲੇ ਹੁੰਦੇ ਜਾ ਰਹੇ ਸਨ। ਉਹਨਾਂ ਦੀ ਅੰਗਰੇਜ਼ ਪਤਨੀ ਪੈਸੇ ਦੇ ਲਾਲਚ ਵਿੱਚ ਤਲਾਕ ਲੈ ਚੁੱਕੀ ਸੀ ਅਤੇ ਦੋਵੇਂ ਬੱਚੇ, ਇੱਕ ਬੈਂਕਰ ਅਤੇ ਇੱਕ ਡਾਕਟਰ, ਸਿਰਫ ਕ੍ਰਿਸਮਸ ਤੇ ਇੱਕ ਰਸਮੀ ਈਮੇਲ ਭੇਜਦੇ, ਉਸ ਦੇ ਵਿੱਚ ਵੀ ਸਿਰਫ ਪੈਸਿਆਂ ਦੀ ਗੱਲਾਂ ਹੁੰਦੀਆਂ। ਹਰਦੇਵ ਸਿੰਘ ਨੇ ਇਹ ਸਭ ਦੇਖਿਆ ਅਤੇ ਉਹਨਾਂ ਦਾ ਰਿਸ਼ਤਿਆਂ ਤੋਂ ਵਿਸ਼ਵਾਸ ਉੱਠ ਗਿਆ। ਉਹਨਾਂ ਨੇ ਫੈਸਲਾ ਕੀਤਾ ਵੀ ਉਹ ਆਪਣੀ ਖਾਲੀ ਜ਼ਿੰਦਗੀ ਨੂੰ ਪੰਜਾਬ ਦੀ ਮਿੱਟੀ ਤੇ ਆ ਕੇ ਭਰਨਗੇ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ ਅਤੇ ਜਿੱਥੇ ਉਹਨਾਂ ਨੇ ਦਸ ਸਾਲ ਦੀ ਉਮਰ ਤੱਕ ਖੇਡਿਆ। England ਛੱਡਣ ਤੋਂ ਇੱਕ ਹਫ਼ਤਾ ਪਹਿਲਾਂ ਹਰਦੇਵ ਸਿੰਘ ਨੂੰ ਡਾਕਟਰ ਕੋਲੋਂ ਇੱਕ ਨਾਜ਼ੁਕ ਰਿਪੋਰਟ ਮਿਲੀ। ਉਹਨਾਂ ਨੂੰ ਕ੍ਰੋਨਿਕ ਕਾਰਡੀਅਕ ਫੇਲੀਅਰ, ਜਿਸ ਦਾ ਮਤਲਬ ਉਹਨਾਂ ਦਾ ਦਿਲ ਸਿਰਫ ਚਾਲੀ ਪ੍ਰਤੀਸ਼ਤ ਸਮਰੱਥਾ ਤੇ ਕੰਮ ਕਰ ਰਿਹਾ ਸੀ, ਭਿਅੰਕਰ ਬਿਮਾਰੀ ਹੋ ਗਈ ਸੀ। ਡਾਕਟਰ ਨੇ ਸਪਸ਼ਟ ਕਰ ਦਿੱਤਾ ਵੀ ਹਰਦੇਵ ਸਿੰਘ, ਤੁਹਾਨੂੰ ਤੁਰੰਤ ਲਗਾਤਾਰ ਚੌਵੀ ਘੰਟੇ ਸੱਤੇ ਦਿਨ ਦੇਖਭਾਲ ਅਤੇ ਨਿਯਮਤ ਦਵਾਈਆਂ ਅਤੇ ਸਭ ਤੋਂ ਜ਼ਰੂਰੀ ਮਾਨਸਿਕ ਸ਼ਾਂਤੀ ਦੀ ਲੋੜ ਹੈ। ਤਣਾਅ ਤੁਹਾਡੇ ਦਿਲ ਤੇ ਇੰਨਾ ਬੋਝ ਪਾ ਸਕਦਾ ਹੈ ਵੀ ਤੁਹਾਡੀ ਜ਼ਿੰਦਗੀ ਛੇ ਮਹੀਨੇ ਵਿੱਚ ਹੀ ਸ਼ਾਇਦ ਖਤਮ ਹੋ ਜਾਵੇਗੀ। ਹਰਦੇਵ ਸਿੰਘ ਨੂੰ ਮੌਤ ਦਾ ਡਰ ਤਾਂ ਨਹੀਂ ਸੀ, ਪਰ ਇਹ ਡਰ ਸੀ ਵੀ ਉਹਨਾਂ ਦੀ ਮਿਹਨਤ ਦੀ ਕਮਾਈ ਕਿਸੇ ਲਾਲਚੀ ਦੇ ਹੱਥਾਂ ਵਿੱਚ ਨਾ ਲੱਗ ਜਾਵੇ। ਉਹਨਾਂ ਨੂੰ ਆਪਣੇ ਪਿੰਡ ਵਾਲੇ ਭਰਾ ਤੇ ਭਰੋਸਾ ਸੀ, ਪਰ ਉਹ ਚਾਹੁੰਦੇ ਸਨ ਵੀ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦਾ ਪੈਸਾ ਗੁਰਦੁਆਰਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਅਤੇ ਲੋੜਵੰਦਾਂ ਦੇ ਕੰਮ ਆਵੇ, ਨਾ ਕਿ ਲਾਲਚੀ ਰਿਸ਼ਤੇਦਾਰਾਂ ਦੇ ਬੈਂਕ ਖਾਤਿਆਂ ਵਿੱਚ ਚਲਾ ਜਾਵੇ ਅਤੇ ਉਹ ਇਸ ਦਾ ਇਸਤੇਮਾਲ ਸ਼ਰਾਬਾਂ ਅਤੇ ਆਪਣੇ ਸ਼ੌਂਕਾਂ ਦੇ ਵਿੱਚ ਉਡਾਣ ਵਿੱਚ ਕਰਨ। ਐਸੇ ਇਰਾਦੇ ਨਾਲ ਉਹਨਾਂ ਨੇ ਆਪਣੇ ਇੱਕ ਸੂਟਕੇਸ ਦੇ ਵਿੱਚ ਸਾਰੇ ਕਾਨੂੰਨੀ ਦਸਤਾਵੇਜ਼, ਅਤੇ ਵਸੀਅਤ ਦੀ ਪੁਰਾਣੀ ਕਾਪੀ ਲੈ ਕੇ ਭਾਰਤ ਲਈ ਉਡਾਨ ਭਰੀ। ਉਹ ਪਿੰਡ ਰੂਪੇ ਵਾਲੇ ਆਏ ਅਤੇ ਆਪਣੇ ਛੋਟੇ ਭਰਾ ਦੇ ਪਰਿਵਾਰ ਕੋਲ ਰਹਿਣ ਲੱਗੇ। ਭਤੀਜਾ ਜਸਪਾਲ ਸਿੰਘ, ਭਤੀਜੀ ਸੁਖਮਨ ਕੌਰ ਅਤੇ ਉਹਨਾਂ ਦੀ ਪੜ੍ਹ ਰਹੀ ਧੀ ਸਰਬਜੀਤ ਹੀ ਉਹਨਾਂ ਦਾ ਪਰਿਵਾਰ ਸਨ। ਜਸਪਾਲ ਅਤੇ ਸੁਖਮਨ ਹਰਦੇਵ ਸਿੰਘ ਦੀ ਦੌਲਤ ਦੇਖ ਕੇ ਬੜੇ ਜ਼ਿਆਦਾ ਖੁਸ਼ ਸਨ। ਉਹਨਾਂ ਨੇ ਤੁਰੰਤ ਬਜ਼ੁਰਗ ਦੀ ਸੇਵਾ ਕਰਨ ਦਾ ਢੋਂਗ ਕਰਨਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਦੀਆਂ ਅੱਖਾਂ ਵਿੱਚ ਸਿਰਫ ਡਾਲਰਾਂ ਦੀ ਚਮਕ ਸੀ। ਪਰ ਸਰਬਜੀਤ ਇੱਕ ਸ਼ਾਂਤ ਸੁਭਾਅ ਦੀ ਜਵਾਨ ਮੁਟਿਆਰ ਸੀ ਜੋ ਆਪਣੀ ਪੜ੍ਹਾਈ ਕਰ ਰਹੀ ਸੀ। ਉਸ ਦੀ ਸੇਵਾ ਬਿਲਕੁਲ ਵੱਖਰੀ ਸੀ। ਉਹ ਹਰਦੇਵ ਸਿੰਘ ਨੂੰ ਚਾਹ ਪਾਣੀ ਪੁੱਛਦੇ, ਦਵਾਈ ਸਮੇਂ ਤੇ ਦਿੰਦੇ ਅਤੇ ਪੈਰ ਘੁੱਟਦੇ। ਉਸ ਦੀਆਂ ਅੱਖਾਂ ਦੇ ਵਿੱਚ ਕੋਈ ਲਾਲਚ ਨਹੀਂ ਸੀ, ਸਿਰਫ ਇੱਕ ਨੇਕ ਭਾਵਨਾ, ਆਪਣੇ ਤਾਇਆ ਜੀ ਲਈ ਮਨੁੱਖੀ ਸਨੇਹ। ਹਰਦੇਵ ਸਿੰਘ ਅੰਦਰੋਂ ਅੰਦਰੀ ਇਹ ਸਭ ਦੇਖ ਰਹੇ ਸਨ ਅਤੇ ਉਹਨਾਂ ਨੂੰ ਸਰਬਜੀਤ ਤੇ ਇੱਕ ਅਟੁੱਟ ਭਰੋਸਾ ਬਣਦਾ ਜਾ ਰਿਹਾ ਸੀ। ਦੂਜੇ ਪਾਸੇ ਜਸਪਾਲ ਸਿੰਘ ਦੇ ਮਨ ਦੇ ਵਿੱਚ ਅਜਿਹੀ ਭਾਵਨਾ ਜਨਮ ਲੈ ਰਹੀ ਸੀ। ਉਸ ਦੇ ਮਨ ਦੇ ਵਿੱਚ ਲਾਲਚ ਆ ਚੁੱਕਿਆ ਸੀ। ਜਸਪਾਲ ਸਿੰਘ ਦਾ ਲਾਲਚ ਸਿਰਫ ਹਰਦੇਵ ਸਿੰਘ ਦੀ ਜਾਇਦਾਦ ਹੜਪਣਾ ਨਹੀਂ ਸੀ, ਉਹ ਅਸਲ ਦੇ ਵਿੱਚ ਭਿਆਨਕ ਸੰਕਟ ਦੇ ਵਿੱਚ ਸੀ। ਪਿਛਲੇ ਸਾਲ ਜਸਪਾਲ ਨੇ ਅੰਬਾਲੇ ਦੇ ਵਿੱਚ ਜ਼ਮੀਨ ਦੇ ਇੱਕ ਵੱਡੇ ਸੱਟੇ ਵਿੱਚ ਸਾਰੀ ਜੱਦੀ ਜ਼ਮੀਨ ਗਹਿਣੇ ਰੱਖ ਦਿੱਤੀ ਸੀ। ਉਹ ਸੱਟਾ ਬੁਰੀ ਤਰ੍ਹਾਂ ਹਾਰ ਗਿਆ। ਉਸ ਦੇ ਸਿਰ ਤੇ ਹੁਣ ਇੱਕ ਹਫ਼ਤੇ ਦੇ ਅੰਦਰ ਪੰਜਾਹ ਲੱਖ ਰੁਪਏ ਦਾ ਮੋਟਾ ਕਰਜ਼ਾ ਸੀ, ਜੋ ਉਸਨੇ ਪਿੰਡ ਦੇ ਸਭ ਤੋਂ ਖਤਰਨਾਕ ਸਾਹੂਕਾਰ ਗੰਗਾ ਰਾਮ ਤੋਂ ਲਿਆ ਸੀ। ਜੇਕਰ ਉਹ ਪੈਸੇ ਨਾ ਮੋੜਦਾ ਤਾਂ ਉਸਦੇ ਸਾਰੇ ਕਾਗਜ਼ਾਤ ਜ਼ਬਤ ਹੋ ਜਾਣੇ ਸੀ ਅਤੇ ਗੰਗਾ ਰਾਮ ਨੇ ਉਸ ਦੀ ਇੱਜ਼ਤ ਖਤਮ ਕਰ ਦੇਣੀ ਸੀ। ਉਹ ਨਿਰਾਸ਼ਾ ਦੇ ਆਖਰੀ ਪੜਾਅ ਤੇ ਸੀ। ਇੱਕ ਸ਼ਾਮ ਜਦੋਂ ਹਰਦੇਵ ਸਿੰਘ ਸੁੱਤੇ ਪਿਆ ਸੀ, ਗੰਗਾ ਰਾਮ ਦੋ ਮੋਟੇ ਗੁੰਡਿਆਂ ਨਾਲ ਜਸਪਾਲ ਦੇ ਘਰ ਪਹੁੰਚਿਆ। ਗੰਗਾ ਰਾਮ ਗੁੱਸੇ ਨਾਲ ਬੋਲਦਾ ਹੈ, ਉਹ ਜਸਪਾਲਾ, ਕੀ ਬਣਾ ਰਿਹਾ ਹੈ? ਅੱਜ ਤੀਜਾ ਦਿਨ ਹੋ ਗਿਆ ਹੈ, ਪੰਜਾਹ ਲੱਖ ਕੱਢ, ਨਹੀਂ ਤਾਂ ਤੇਰੀ ਹਵੇਲੀ ਦੀਆਂ ਕੰਧਾਂ ਤੇ ਮੇਰਾ ਨਾਮ ਲਿਖ ਦਿਆਂਗਾ। ਜਸਪਾਲ ਡਰਦੇ ਹੋਏ ਹੱਥ ਜੋੜ ਕੇ ਬੋਲਦਾ ਹੈ, ਰਾਮ ਜੀ, ਹੁਣੇ ਹੁਣੇ ਮੇਰੇ ਤਾਇਆ ਜੀ England ਤੋਂ ਵਾਪਸ ਆਏ ਹਨ, ਉਹਨਾਂ ਦੇ ਕੋਲ ਅਰਬਾਂ ਦੀ ਦੌਲਤ ਹੈ, ਬਸ ਦੋ ਹਫ਼ਤੇ ਦੇ ਦਿਓ, ਇੱਕ ਵਾਰ ਮੈਂ ਉਹਨਾਂ ਨੂੰ ਵਿਸ਼ਵਾਸ ਵਿੱਚ ਲੈ ਲਵਾਂ, ਫਿਰ ਸਭ ਤੁਹਾਡਾ। ਗੰਗਾ ਰਾਮ ਹੱਸਦਾ ਬੋਲਦਾ ਹੈ, ਅੱਛਾ, ਅਰਬਾਂ ਦਾ ਬੁੱਢਾ, ਉਹ ਤੇਰਾ ਕੀ ਲੱਗਦਾ ਹੈ? ਚਲੋ ਮੈਂ ਤੈਨੂੰ ਇੱਕ ਹਫ਼ਤਾ ਹੋਰ ਦਿੰਦਾ ਹਾਂ, ਪਰ ਜੇ ਇਸ ਹਫ਼ਤੇ ਵਿੱਚ ਤੂੰ ਉਹਨਾਂ ਦੀ ਜਾਇਦਾਦ ਦਾ ਕੋਈ ਕਾਨੂੰਨੀ ਕਾਗਜ਼ ਨਾ ਦਿਖਾਇਆ ਤਾਂ ਤੇਰੀ ਧੀ ਸਰਬਜੀਤ, ਉਹ ਅਸ਼ਲੀਲ ਤਰੀਕੇ ਨਾਲ ਹੱਸ ਕੇ ਬੋਲਦਾ ਹੈ, ਮੇਰੀ ਹਵੇਲੀ ਦੇ ਵਿੱਚ ਨੌਕਰਾਣੀ ਬਣ ਕੇ ਆਵੇਗੀ। ਇਹ ਸੁਣ ਕੇ ਜਸਪਾਲ ਅਤੇ ਸੁਖਮਨ ਕੰਬ ਗਏ। ਹੁਣ ਉਹਨਾਂ ਨੂੰ ਸਿਰਫ ਹਰਦੇਵ ਸਿੰਘ ਦੀ ਜਾਇਦਾਦ ਹੀ ਨਹੀਂ, ਸਗੋਂ ਆਪਣੀ ਧੀ ਦੀ ਇੱਜ਼ਤ ਵੀ ਖਤਰੇ ਵਿੱਚ ਦਿਖਾਈ ਦੇ ਰਹੀ ਸੀ। ਉਹਨਾਂ ਨੂੰ ਕਿਸੇ ਵੀ ਕੀਮਤ ਤੇ ਹਰਦੇਵ ਸਿੰਘ ਨੂੰ ਵਿਆਹ ਤੋਂ ਰੋਕਣਾ ਸੀ ਤਾਂ ਜੋ ਉਹ ਉਹਨਾਂ ਨੂੰ ਪੈਸੇ ਦੇਣ ਲਈ ਭਾਵਨਾਤਮਕ ਤੌਰ ਤੇ ਮਜਬੂਰ ਕਰ ਸਕਣ। ਉਸ ਰਾਤ ਰਸੋਈ ਵਿੱਚ ਜਸਪਾਲ ਅਤੇ ਸੁਖਮਨ ਦੀਆਂ ਗੱਲਾਂ ਹੋਰ ਵੀ ਭਿਆਨਕ ਹੋ ਗਈਆਂ। ਜਸਪਾਲ ਬੋਲਦਾ ਹੈ, ਸੁਖਮਨ, ਤੂੰ ਸਮਝਦੀ ਕਿਉਂ ਨਹੀਂ? ਇਹ ਆਖਰੀ ਮੌਕਾ ਹੈ। ਜੇਕਰ ਬਾਬਾ ਜੀ ਦਾ ਵਿਆਹ ਕਿਸੇ ਨਾਲ ਹੋ ਗਿਆ ਤਾਂ ਉਹ ਵਸੀਅਤ ਉਸ ਦੇ ਨਾਮ ਕਰ ਦੇਣਗੇ ਅਤੇ ਅਸੀਂ ਸੜਕ ਤੇ ਆ ਜਾਵਾਂਗੇ। ਗੰਗਾ ਰਾਮ ਮੈਨੂੰ ਮਾਰ ਦੇਵੇਗਾ। ਸਾਨੂੰ ਹਰਦੇਵ ਸਿੰਘ ਦਾ ਰਿਸ਼ਤਾ ਕਿਸੇ ਵੀ ਹੀਲੇ ਰੋਕਣਾ ਪਵੇਗਾ। ਸੁਖਮਨ ਬੋਲਦੀ ਹੈ, ਪਰ ਜਸਪਾਲ, ਬਾਬਾ ਜੀ ਤਾਂ ਇੰਨੇ ਭੋਲੇ ਹਨ, ਉਹ ਤਾਂ ਸਾਨੂੰ ਆਪਣਾ ਸਮਝਦੇ ਹਨ, ਉਹਨਾਂ ਦਾ ਵਿਆਹ ਰੁਕਵਾਉਣਾ ਪਾਪ ਨਹੀਂ ਲੱਗੇਗਾ? ਕਿਤੇ ਸਾਡੀ ਧੀ ਸਰਬਜੀਤ ਨੂੰ ਕੁਝ ਨਾ ਹੋ ਜਾਵੇ। ਜਸਪਾਲ ਬੋਲਦਾ ਹੈ, ਸਰਬਜੀਤ ਦੀ ਫਿਕਰ ਨਾ ਕਰ, ਬਸ ਤੂੰ ਇਹ ਦੇਖ ਕਿ ਉਹਨਾਂ ਨੂੰ ਦਵਾਈ ਕਿਸੇ ਹੋਰ ਟਾਈਮ ਦੇ ਦੇ ਜਾਂ ਫਿਰ ਗੱਲ-ਗੱਲ ਤੇ ਚਿੜਚਿੜਾ ਕਰਦੇ। ਉਹਨਾਂ ਨੂੰ ਲੱਗੇ ਕਿ ਕੋਈ ਮੇਰੇ ਲਈ ਨਹੀਂ ਬਣਿਆ, ਸਾਨੂੰ ਉਹਨਾਂ ਨੂੰ ਇਕੱਲਾ ਅਤੇ ਨਿਰਾਸ਼ ਮਹਿਸੂਸ ਕਰਾਉਣਾ ਪਵੇਗਾ ਤਾਂ ਜੋ ਉਹ ਸਾਰਾ ਪੈਸਾ ਸਾਡੇ ਹਵਾਲੇ ਕਰ ਦੇਣ। ਇਹ ਦੁਖਦਾਈ ਗੱਲਬਾਤ ਨੂੰ ਹਰਦੇਵ ਸਿੰਘ ਨੇ ਤਾਂ ਨਹੀਂ ਸੁਣਿਆ, ਪਰ ਸਰਬਜੀਤ ਨੇ ਰਸੋਈ ਦੇ ਬਾਹਰ ਖੜੀ ਹੋ ਕੇ ਸਾਰਾ ਕੁਝ ਸੁਣ ਲਿਆ। ਉਸ ਦੀਆਂ ਅੱਖਾਂ ਦੇ ਵਿੱਚ ਸ਼ਰਮ ਅਤੇ ਡਰ ਸੀ ਕਿ ਉਸਦੇ ਮਾਂ-ਬਾਪ ਇੰਨੇ ਲਾਲਚੀ ਹੋ ਗਏ ਹਨ ਕਿ ਉਸਨੇ ਉਸੇ ਪਲ ਆਪਣੇ ਤਾਇਆ ਜੀ ਨੂੰ ਬਚਾਉਣ ਦਾ ਮਨ ਬਣਾ ਲਿਆ, ਭਾਵੇਂ ਉਸ ਨੂੰ ਆਪਣੇ ਮਾਂ-ਬਾਪ ਨਾਲ ਵੀ ਲੜਨਾ ਪੈਂਦਾ। ਹਰਦੇਵ ਸਿੰਘ ਜੋ ਕਿ ਪੰਜਾਬ ਦੇ ਵਿੱਚ ਇੱਕ ਜੀਵਨ ਸਾਥੀ ਦੀ ਭਾਲ ਦੇ ਵਿੱਚ ਸੀ, ਜੋ ਕਿ ਪੰਜਾਬ ਦੇ ਵਿੱਚ ਆਪਣੇ ਲਈ ਕੋਈ ਰਿਸ਼ਤਾ ਲੱਭ ਰਿਹਾ ਸੀ ਤਾਂ ਜੋ ਉਸ ਦਾ ਬਚਦਾ ਕੁਚਦਾ ਜੀਵਨ ਵਧੀਆ ਕੱਟ ਜਾਵੇ, ਤਾਂ ਉਸਨੇ ਪਹਿਲਾ ਰਿਸ਼ਤਾ ਦੇਖਿਆ। ਹਰਦੇਵ ਸਿੰਘ ਦਾ ਪਹਿਲਾ ਰਿਸ਼ਤਾ ਇੱਕ ਪੰਤਾਲੀ ਸਾਲ ਦੀ ਤਲਾਕਸ਼ੁਦਾ ਅਧਿਆਪਕਾ ਗੁਰਮੀਤ ਕੌਰ ਨਾਲ ਤੈਅ ਹੋਇਆ। ਉਹ ਪਹਿਲਾਂ ਹੀ ਜਾਣ ਚੁੱਕੀ ਸੀ ਵੀ ਹਰਦੇਵ ਸਿੰਘ ਬਿਮਾਰ ਹਨ, ਪਰ ਉਹ ਪੈਸੇ ਦੀ ਪਰਵਾਹ ਨਾ ਕਰਦੀ ਹੋਈ ਸੇਵਾ ਲਈ ਤਿਆਰ ਸੀ। ਜਸਪਾਲ ਇੱਕ ਚਾਲ ਚੱਲਦਾ ਹੈ। ਜਸਪਾਲ ਨੇ ਗੁਪਤ ਰੂਪ ਵਿੱਚ ਅਧਿਆਪਕਾ ਨੂੰ ਮਿਲਿਆ ਅਤੇ ਉਸ ਨੂੰ ਕੁਝ ਜਾਲੀ ਮੈਡੀਕਲ ਰਿਪੋਰਟਾਂ ਦਿਖਾਈਆਂ। ਉਸਨੇ ਝੂਠ ਬੋਲਿਆ, ਗੁਰਮੀਤ ਜੀ, ਬਾਬਾ ਜੀ ਨੂੰ ਰਾਤ ਨੂੰ ਸੁੱਤਿਆਂ ਬਹੁਤ ਜ਼ਿਆਦਾ ਬੋਲਣ ਦੀ ਆਦਤ ਹੈ। ਉਹਨਾਂ ਨੂੰ ਸੀਜ਼ੋਫਰੇਨੀਆ ਵਰਗੀ ਕੋਈ ਬਿਮਾਰੀ ਹੈ। ਉਹ ਹਰ ਵੇਲੇ ਆਪਣੀ ਸਾਬਕਾ ਅੰਗਰੇਜ਼ੀ ਪਤਨੀ ਦਾ ਨਾਮ ਲੈਂਦੇ ਹਨ ਅਤੇ ਹੱਥ ਦੇ ਵਿੱਚ ਬੰਦੂਕ ਫੜਨ ਦੀ ਗੱਲ ਕਰਦੇ ਹਨ। ਉਹ ਹੌਲੀ-ਹੌਲੀ ਪਾਗਲ ਹੋ ਰਹੇ ਹਨ। ਇਸ ਝੂਠ ਅਤੇ ਜਾਲੀ ਕਾਗਜ਼ਾਂ ਕਾਰਨ ਅਧਿਆਪਕਾ ਨੇ ਇਹ ਸੋਚ ਕੇ ਰਿਸ਼ਤਾ ਤੋੜ ਦਿੱਤਾ ਵੀ ਉਸ ਨੂੰ ਆਪਣੀ ਜਾਨ ਦਾ ਖਤਰਾ ਹੈ। ਇੱਥੇ ਸਿਰਫ ਸੇਵਾ ਦੀ ਗੱਲ ਨਹੀਂ ਹੈ, ਇੱਥੇ ਤਾਂ ਆਪਣੀ ਜਾਨ ਤੱਕ ਜਾ ਸਕਦੀ ਹੈ। ਕਿਸੇ ਪਾਗਲ ਨਾਲ ਮੈਂ ਭਲਾ ਕਿਉਂ ਵਿਆਹ ਕਰਾਵਾਂ? ਦੂਜਾ ਰਿਸ਼ਤਾ ਲੁਧਿਆਣੇ ਦੀ ਇੱਕ ਤਜਰਬੇਕਾਰ ਪੰਜਾਹ ਸਾਲ ਦੀ ਡਾਕਟਰ ਕਿਰਨ ਦੇ ਨਾਲ ਤੈਅ ਹੋਇਆ। ਹਰਦੇਵ ਸਿੰਘ ਨੂੰ ਲੱਗਿਆ ਵੀ ਡਾਕਟਰ ਹੋਣ ਕਰਕੇ ਉਹ ਸਹੀ ਦੇਖਭਾਲ ਕਰੇਗੀ ਅਤੇ ਸਮਝਦਾਰ ਹੋਵੇਗੀ, ਲੇਕਿਨ ਜਸਪਾਲ ਇੱਥੇ ਵੀ ਆਪਣੀ ਚਾਲ ਖੇਡਦਾ ਹੈ। ਜਸਪਾਲ ਨੇ ਡਾਕਟਰ ਨੂੰ ਗੁਪਤ ਰੂਪ ਵਿੱਚ ਬੇਦਖਲੀ ਪੱਤਰ ਦੀ ਫੋਟੋਕਾਪੀ ਦਿਖਾਈ ਜੋ ਉਸਨੇ ਖੁਦ ਬਣਵਾਈ ਸੀ, ਜਿਸ ਵਿੱਚ ਲਿਖਿਆ ਸੀ ਵੀ ਹਰਦੇਵ ਸਿੰਘ ਨੇ ਆਪਣੇ ਬੱਚਿਆਂ ਨੂੰ ਵਿਰਾਸਤ ਤੋਂ ਬੇਦਖਲ ਕੀਤਾ ਹੈ। ਜਸਪਾਲ ਨੇ ਡਾਕਟਰ ਨੂੰ ਧਮਕਾਇਆ, ਜੇਕਰ ਤੁਸੀਂ ਇਹਨਾਂ ਨਾਲ ਵਿਆਹ ਕਰਵਾਓਗੇ ਤਾਂ ਉਹਨਾਂ ਦੇ ਅੰਗਰੇਜ਼ ਬੱਚੇ ਭਾਰਤ ਆ ਕੇ ਕਾਨੂੰਨੀ ਲੜਾਈ ਲੜਨਗੇ ਅਤੇ ਤੁਹਾਨੂੰ ਇਸ ਜਾਇਦਾਦ ਵਿੱਚੋਂ ਕੁਝ ਨਹੀਂ ਮਿਲਣ ਦੇਣਗੇ। ਇਹ ਬੁਢਾਪੇ ਵਿੱਚ ਸਿਰਫ ਲੜਾਈ ਦਾ ਕਾਰਨ ਬਣੇਗਾ। ਡਾਕਟਰ ਨੇ ਸੋਚਿਆ ਵੀ ਉਸ ਨੂੰ ਸ਼ਾਂਤੀ ਦੀ ਜ਼ਿੰਦਗੀ ਚਾਹੀਦੀ ਹੈ, ਲੜਾਈ ਵਾਲੀ ਨਹੀਂ, ਜਿਸ ਵਿੱਚ ਕੇਸ ਕਚਹਿਰੀਆਂ ਦਾ ਚੱਕਰ ਹੋਵੇ, ਅਤੇ ਤੁਰੰਤ ਰਿਸ਼ਤਾ ਤੋੜ ਦਿੱਤਾ। ਅਤੇ ਇਸੇ ਤਰ੍ਹਾਂ ਤੀਜਾ ਰਿਸ਼ਤਾ ਆਉਂਦਾ ਹੈ। ਪਿੰਡ ਦੀ ਇੱਕ ਨੇਕ ਔਰਤ ਦਲਜੀਤ ਕੌਰ, ਉਸ ਦੇ ਨਾਲ ਰਿਸ਼ਤਾ ਤੈਅ ਹੁੰਦਾ ਹੈ। ਇਸ ਵਾਰ ਹਰਦੇਵ ਸਿੰਘ ਨੂੰ ਬਹੁਤ ਉਮੀਦਾਂ ਸੀ। ਜਸਪਾਲ ਨੇ ਸੋਚਿਆ ਵੀ ਜੇਕਰ ਇਹ ਰਿਸ਼ਤਾ ਹੋ ਗਿਆ ਤਾਂ ਉਸ ਦੀ ਸਾਰੀ ਖੇਡ ਖਤਮ ਹੋ ਜਾਵੇਗੀ। ਹਰਦੇਵ ਸਿੰਘ ਨੂੰ ਸ਼ੱਕ ਪੈ ਜਾਂਦਾ ਹੈ। ਜਸਪਾਲ ਨੇ ਇਸ ਵਾਰੀ ਵਿਚੋਲੇ ਨੂੰ ਭਾਰੀ ਰਿਸ਼ਵਤ ਦਿੱਤੀ ਅਤੇ ਨਾਲ ਹੀ ਉਸ ਦੇ ਬੇਟੇ ਨੂੰ ਨੌਕਰੀ ਦਾ ਝੂਠਾ ਲਾਲਚ ਦਿੱਤਾ। ਵਿਚੋਲੇ ਨੇ ਦਲਜੀਤ ਕੌਰ ਦੇ ਪਰਿਵਾਰ ਨੂੰ ਝੂਠ ਕਿਹਾ ਵੀ ਹਰਦੇਵ ਸਿੰਘ ਨੇ ਆਪਣੀ ਸਾਰੀ ਜਾਇਦਾਦ ਬੈਂਕ ਨੂੰ ਗਹਿਣੇ ਰੱਖ ਦਿੱਤੀ ਹੈ ਅਤੇ ਉਹ ਸਿਰਫ ਝੂਠਾ ਸ਼ੋਅ ਆਫ ਕਰ ਰਿਹਾ ਹੈ। ਜਦੋਂ ਵਕੀਲ ਨੇ ਹਰਦੇਵ ਸਿੰਘ ਨੂੰ ਦੱਸਿਆ ਵੀ ਔਰਤ ਅੰਤਮ ਸਮੇਂ ਤੇ ਪਿੱਛੇ ਹਟ ਗਈ, ਤਾਂ ਹਰਦੇਵ ਸਿੰਘ ਨੂੰ ਯਕੀਨ ਹੋ ਗਿਆ ਵੀ ਕੋਈ ਨੇੜਲਾ ਹੀ ਉਹਨਾਂ ਦੇ ਖਿਲਾਫ ਕੰਮ ਕਰ ਰਿਹਾ ਹੈ। ਉਹਨਾਂ ਨੂੰ ਜਸਪਾਲ ਦੇ ਉੱਪਰ ਗੂੜ੍ਹਾ ਸ਼ੱਕ ਹੋ ਗਿਆ। ਹਰਦੇਵ ਸਿੰਘ ਹੁਣ ਬੜਾ ਤਣਾਅ ਦੇ ਵਿੱਚ ਸੀ। ਉਹਨਾਂ ਦਾ ਦਿਲ ਦੁਖ ਰਿਹਾ ਸੀ, ਪਰ ਉਹਨਾਂ ਦਾ ਦਿਮਾਗ ਤੇਜ਼ੀ ਨਾਲ ਕੰਮ ਕਰ ਰਿਹਾ ਸੀ। ਉਹਨਾਂ ਨੇ ਇੱਕ ਦਿਨ ਪਹਿਲਾਂ ਸਰਬਜੀਤ ਨੂੰ ਕੈਨੇਡਾ ਦੇ ਵਿੱਚ ਪੜ੍ਹਦੇ ਉਸਦੇ ਕਜ਼ਨ ਨੂੰ ਫੋਨ ਕਰਨ ਲਈ ਕਿਹਾ, ਜਿੱਥੇ ਉਸਦੇ ਕਜ਼ਨ ਨੇ ਸਰਬਜੀਤ ਨੂੰ ਦੱਸਿਆ ਵੀ ਜਸਪਾਲ ਨੇ ਉਸਦੇ ਪੈਸੇ ਵਾਪਸ ਨਹੀਂ ਕੀਤੇ।
ਅਤੇ ਸਾਰੀ ਜੱਦੀ ਜ਼ਮੀਨ ਗਹਿਣੇ ਰੱਖ ਦਿੱਤੀ ਹੈ। ਉਸ ਰਾਤ ਹਰਦੇਵ ਸਿੰਘ ਨੇ ਫੈਸਲਾ ਕਰ ਲਿਆ ਵੀ ਉਹਨਾਂ ਨੇ ਆਪਣੇ ਪੁਰਾਣੇ ਦੋਸਤ ਵਕੀਲ ਸੁਰਿੰਦਰ ਸਿੰਘ ਨੂੰ ਬੁਲਾਇਆ ਅਤੇ ਸਾਰੀ ਸਥਿਤੀ ਦੱਸੀ। ਹਰਦੇਵ ਸਿੰਘ ਬੋਲਦਾ ਹੈ, ਸੁਰਿੰਦਰ, ਮੈਂ ਸਿਰਫ ਦੋ ਚੀਜ਼ਾਂ ਚਾਹੁੰਦਾ ਹਾਂ। ਇੱਕ, ਮੇਰੀ ਜਾਇਦਾਦ ਸਮਾਜ ਸੇਵਾ ਲਈ ਵਰਤੀ ਜਾਵੇ। ਦੂਜਾ, ਮੇਰੀ ਭਤੀਜੀ ਸਰਬਜੀਤ ਨੂੰ ਉਸਦੇ ਲਾਲਚੀ ਮਾਪਿਆਂ ਅਤੇ ਉਸ ਬਦਨਾਮ ਗੰਗਾ ਰਾਮ ਤੋਂ ਬਚਾਇਆ ਜਾਵੇ, ਅਤੇ ਇਹ ਕੰਮ ਮੈਂ ਸਿਰਫ ਇੱਕ ਵਿਆਹ ਦੇ ਨਾਟਕ ਨਾਲ ਹੀ ਕਰ ਸਕਦਾ ਹਾਂ। ਉਹਨਾਂ ਨੇ ਚੁੱਪ ਰਹਿ ਕੇ ਅੰਦਰੋਂ ਅੰਦਰ ਇੱਕ ਮਾਸਟਰ ਪਲਾਨ ਬਣਾਉਣਾ ਸ਼ੁਰੂ ਕਰ ਦਿੱਤਾ। ਸਰਬਜੀਤ ਦੀ ਨਿਸ਼ਕਾਮ ਸੇਵਾ ਉਸੇ ਤਰ੍ਹਾਂ ਪਹਿਲਾਂ ਵਾਂਗੂ ਜਾਰੀ ਸੀ, ਪਰ ਹੁਣ ਉਸ ਦੀ ਜ਼ਿੰਦਗੀ ਵਿੱਚ ਡਰ ਬਹੁਤ ਵੱਧ ਗਿਆ ਸੀ। ਉਹ ਆਪਣੇ ਮਾਪਿਆਂ ਦੀਆਂ ਲਾਲਚੀ ਗੱਲਾਂ ਸੁਣਦੇ ਅਤੇ ਉਹਨਾਂ ਨੂੰ ਆਪਣੇ ਤਾਇਆ ਜੀ ਤੋਂ ਝੂਠ ਬੋਲਦਾ ਦੇਖਦੇ। ਇੱਕ ਸ਼ਾਮ ਸਰਬਜੀਤ ਨੇ ਹਰਦੇਵ ਸਿੰਘ ਨੂੰ ਆਖਰੀ ਦਵਾਈ ਦਿੰਦੇ ਹੋਏ ਕਿਹਾ, ਤਾਇਆ ਜੀ, ਤੁਸੀਂ ਕਦੇ ਨਿਰਾਸ਼ ਨਾ ਹੋਣਾ, ਤੁਹਾਡਾ ਸਾਥ ਦੇਣ ਵਾਲਾ ਜ਼ਰੂਰ ਮਿਲੇਗਾ। ਹਰਦੇਵ ਸਿੰਘ ਦਵਾਈ ਲੈਂਦੇ ਹੋਏ ਨਜ਼ਰਾਂ ਮਿਲਾ ਕੇ ਬੋਲਦਾ ਹੈ, ਧੀਏ, ਸਾਥ ਤਾਂ ਲੱਭ ਜਾਂਦਾ ਹੈ ਪਰ ਨਿਸ਼ਕਾਮ ਪਿਆਰ ਨਹੀਂ ਮਿਲਦਾ। ਮੈਂ ਤੇਰੀ ਸੇਵਾ ਵਿੱਚ ਉਹ ਸ਼ਾਂਤੀ ਮਹਿਸੂਸ ਕਰਦਾ ਹਾਂ ਜੋ ਮੈਂ England ਦੇ ਅਰਬਾਂ ਵਿੱਚ ਵੀ ਲੱਭ ਨਹੀਂ ਸਕਿਆ। ਮੈਂ ਸਭ ਕੁਝ ਦੇਖ ਰਿਹਾ ਹਾਂ ਅਤੇ ਮੈਂ ਤੇਰੀ ਰਾਖੀ ਕਰਾਂਗਾ, ਭਾਵੇਂ ਇਸ ਦੀ ਕੀਮਤ ਕੁਝ ਵੀ ਹੋਵੇ। ਜਸਪਾਲ ਦਾ ਕਰਜ਼ਾ ਮੋੜਨ ਦਾ ਸਮਾਂ ਨੇੜੇ ਆ ਗਿਆ ਸੀ। ਉਸਨੇ ਹੁਣ ਭਾਵਨਾਤਮਕ ਬਲੈਕਮੇਲ ਦਾ ਆਖਰੀ ਅਤੇ ਸਭ ਤੋਂ ਖਤਰਨਾਕ ਹਥਿਆਰ ਚੁਣਿਆ। ਉਸਨੇ ਸਰਬਜੀਤ ਦਾ ਰਿਸ਼ਤਾ ਪਿੰਡ ਦੇ ਸਭ ਤੋਂ ਬਦਨਾਮ ਗੁੰਡੇ, ਨਸ਼ੇੜੀ ਅਤੇ ਸ਼ਰਾਬ ਦੇ ਠੇਕੇਦਾਰ ਮਿਹਰ ਸਿੰਘ ਨਾਲ ਤੈਅ ਕਰ ਦਿੱਤਾ। ਜਸਪਾਲ ਦਾ ਇਰਾਦਾ ਸੀ ਵੀ ਹਰਦੇਵ ਸਿੰਘ ਨੂੰ ਡਰਾਉਣਾ ਅਤੇ ਭਾਵਨਾਤਮਕ ਕਰਨਾ, ਉਸ ਨੂੰ ਦੱਸਣਾ ਵੀ ਮਿਹਰ ਸਿੰਘ ਇੱਕ ਖਤਰਨਾਕ ਬੰਦਾ ਹੈ ਅਤੇ ਜੇਕਰ ਹਰਦੇਵ ਸਿੰਘ ਤੁਰੰਤ ਸਾਰੀ ਜਾਇਦਾਦ ਜਸਪਾਲ ਦੇ ਨਾਮ ਕਰ ਦੇਵੇਗਾ ਤਾਂ ਉਹ ਰਿਸ਼ਤਾ ਤੋੜ ਦੇਵੇਗਾ ਅਤੇ ਸਰਬਜੀਤ ਨੂੰ ਬਚਾ ਲਵੇਗਾ, ਕਿਉਂਕਿ ਗੱਲ ਇੱਥੇ ਕੁਝ ਲੱਖਾਂ ਦੀ ਨਹੀਂ ਸੀ, ਗੱਲ ਇੱਥੇ ਕਰੋੜਾਂ ਅਰਬਾਂ ਰੁਪਏ ਦੀ ਹੋ ਰਹੀ ਸੀ, ਜੋ ਕਿ ਸ਼ਾਇਦ ਕਿਸੇ ਨੂੰ ਵੀ ਲਾਲਚੀ ਬਣਾ ਸਕਦੀ ਹੈ, ਕਿਸੇ ਨੂੰ ਵੀ ਪਾਗਲ ਬਣਾ ਸਕਦੀ ਹੈ, ਕਿਸੇ ਵੀ ਹੱਦ ਤੱਕ ਗਿਰਾ ਸਕਦੀ ਹੈ। ਜਸਪਾਲ ਉਵੇਂ ਕਰਦਾ ਹੈ। ਜਸਪਾਲ ਨੂੰ ਲੱਗਿਆ ਵੀ ਹਰਦੇਵ ਸਿੰਘ ਆਪਣੀ ਭਤੀਜੀ ਦੀ ਇੱਜ਼ਤ ਬਚਾਉਣ ਦੇ ਲਈ ਕਰੋੜਾਂ ਦੀ ਕੁਰਬਾਨੀ ਦੇ ਦੇਣਗੇ। ਅਗਲੇ ਦਿਨ ਸ਼ਾਮ ਨੂੰ ਮਿਹਰ ਸਿੰਘ ਆਪਣੇ ਦੋ ਹਥਿਆਰਬੰਦ ਗੁੰਡਿਆਂ ਨਾਲ ਜਸਪਾਲ ਦੇ ਘਰ ਪਹੁੰਚਦਾ ਹੈ। ਪਿੰਡ ਦੇ ਲੋਕ ਦਹਿਸ਼ਤ ਨਾਲ ਭਰੇ ਸਨ। ਜਸਪਾਲ ਅਤੇ ਸੁਖਮਨ ਨੇ ਨਾਟਕੀ ਢੰਗ ਨਾਲ ਹਰਦੇਵ ਸਿੰਘ ਅੱਗੇ ਹੱਥ ਜੋੜੇ, ਜਿਵੇਂ ਉਹ ਬੇਵਸ ਹੋਣ। ਮਿਹਰ ਸਿੰਘ ਆਪਣੀ ਡਰਾਵਣੀ ਆਵਾਜ਼ ਦੇ ਵਿੱਚ ਬੋਲਦਾ ਹੈ, ਉਹ ਕਿਉਂ ਬਜ਼ੁਰਗੋ, ਸੁਣਿਆ ਤੁਸੀਂ England ਤੋਂ ਆਏ ਹੋ? ਤੁਹਾਡੇ ਭਤੀਜੇ ਨੇ ਮੇਰੇ ਨਾਲ ਸਰਬਜੀਤ ਦਾ ਰਿਸ਼ਤਾ ਪੱਕਾ ਕਰ ਦਿੱਤਾ ਹੈ। ਹੁਣ ਤੋਂ ਇਹ ਘਰ ਮੇਰਾ ਸਹੁਰਾ ਘਰ ਹੋਵੇਗਾ। ਉਸਨੇ ਹਰਦੇਵ ਸਿੰਘ ਦੇ ਸਾਹਮਣੇ ਸਰਬਜੀਤ ਨਾਲ ਗੱਲ ਕੀਤੀ ਅਤੇ ਅਸ਼ਲੀਲ ਤਰੀਕੇ ਨਾਲ ਕਿਹਾ, ਹਾਂਜੀ ਸਰਬਜੀਤ, ਤਿਆਰੀ ਕਰ ਲੈ, ਵਿਆਹ ਤੋਂ ਬਾਅਦ ਤੂੰ ਮੇਰੀ ਰਾਣੀ ਬਣੇਗੀ। ਇਹ ਬੁੱਢਾ ਤੈਨੂੰ ਜ਼ਿਆਦਾ ਦੇਰ ਨਹੀਂ ਦੇਖੇਗਾ। ਹਰਦੇਵ ਸਿੰਘ ਨੇ ਇਹ ਸਭ ਆਪਣੀਆਂ ਅੱਖਾਂ ਨਾਲ ਦੇਖਿਆ। ਮਿਹਰ ਸਿੰਘ ਦੀਆਂ ਅੱਖਾਂ ਦੇ ਵਿੱਚ ਸ਼ੈਤਾਨੀ ਚਮਕ ਅਤੇ ਖਤਰਾ ਸਾਫ਼ ਦਿਖਾਈ ਦੇ ਰਿਹਾ ਸੀ। ਹਰਦੇਵ ਸਿੰਘ ਸਮਝ ਗਏ ਵੀ ਜਸਪਾਲ ਨੇ ਸਿਰਫ ਪੈਸੇ ਲਈ ਆਪਣੀ ਧੀ ਦੀ ਜ਼ਿੰਦਗੀ ਨੂੰ ਦਾਅ ਤੇ ਲਗਾ ਦਿੱਤਾ ਹੈ। ਉਸ ਰਾਤ ਹਰਦੇਵ ਸਿੰਘ ਨੇ ਆਪਣੀ ਯੋਜਨਾ ਨੂੰ ਅੰਤਮ ਰੂਪ ਦੇਣ ਲਈ ਵਕੀਲ ਸੁਰਿੰਦਰ ਨਾਲ ਲੰਬੀ ਗੱਲਬਾਤ ਕੀਤੀ। ਵਕੀਲ ਸੁਰਿੰਦਰ ਨੇ ਰਾਤੋਂ ਰਾਤ ਹਰਦੇਵ ਸਿੰਘ ਮਾਨਤਾ ਟਰਸਟ ਦੇ ਦਸਤਾਵੇਜ਼ ਤਿਆਰ ਕੀਤੇ। ਇਹ ਟਰਸਟ ਇੰਨਾ ਮਜ਼ਬੂਤ ਸੀ ਵੀ ਕੋਈ ਵੀ ਲਾਲਚੀ ਰਿਸ਼ਤੇਦਾਰ ਇਸ ਨੂੰ ਅਦਾਲਤ ਵਿੱਚ ਚੁਣੌਤੀ ਨਹੀਂ ਦੇ ਸਕਦਾ ਸੀ। ਵਸੀਅਤ ਦੀਆਂ ਸ਼ਰਤਾਂ, ਜੋ ਸਿਰਫ ਹਰਦੇਵ ਸਿੰਘ ਅਤੇ ਵਕੀਲ ਨੂੰ ਪਤਾ ਸਨ, ਇਸ ਤਰ੍ਹਾਂ ਸਨ। ਪਹਿਲੀ ਸ਼ਰਤ ਸੀ ਵੀ ਜਾਇਦਾਦ ਦਾ ਤਬਾਦਲਾ। ਹਰਦੇਵ ਸਿੰਘ ਦੀ ਸਾਰੀ ਦੋ ਸੌ ਕਰੋੜ ਦੀ ਜਾਇਦਾਦ ਤੁਰੰਤ ਟਰਸਟ ਦੇ ਨਾਮ ਕੀਤੀ ਜਾਵੇਗੀ ਅਤੇ ਇਸ ਟਰਸਟ ਦਾ ਮੁੱਖ ਉਦੇਸ਼ ਸੀ ਵੀ ਪੰਜਾਬ ਦੇ ਗਰੀਬ ਬੱਚਿਆਂ ਦੀ ਸਿੱਖਿਆ ਅਤੇ ਗੰਭੀਰ ਬਿਮਾਰੀਆਂ ਲਈ ਹਸਪਤਾਲ ਬਣਾਉਣਾ। ਟਰਸਟ ਦੀ ਇੱਕ ਸ਼ਰਤ ਸੀ ਵੀ ਟਰਸਟ ਦਾ ਮੁੱਖ ਟਰਸਟੀ ਸਿਰਫ ਉਹ ਵਿਅਕਤੀ ਬਣ ਸਕਦਾ ਹੈ ਜੋ ਕਾਨੂੰਨੀ ਤੌਰ ਤੇ ਹਰਦੇਵ ਸਿੰਘ ਦਾ ਜੀਵਨ ਸਾਥੀ ਹੋਵੇ। ਇਹ ਸ਼ਰਤ ਲਾਲਚੀ ਰਿਸ਼ਤੇਦਾਰਾਂ ਨੂੰ ਜਾਇਦਾਦ ਤੋਂ ਦੂਰ ਰੱਖਣ ਅਤੇ ਸਰਬਜੀਤ ਨੂੰ ਕਾਨੂੰਨੀ ਸੁਰੱਖਿਆ ਦੇਣ ਲਈ ਬਣਾਈ ਗਈ ਸੀ। ਟਰਸਟੀ ਨੂੰ ਆਪਣੀ ਨਿਸ਼ਕਾਮ ਸੇਵਾ ਲਈ ਪੰਜ ਲੱਖ ਰੁਪਏ ਮਹੀਨਾ ਤਨਖਾਹ ਮਿਲੇਗੀ, ਜੋ ਕਿ ਉਸਦੇ ਨਿੱਜੀ ਖਰਚਿਆਂ ਲਈ ਵਰਤੀ ਜਾਵੇਗੀ, ਪਰ ਉਹ ਜਾਇਦਾਦ ਦੀ ਮਾਲਕਣ ਨਹੀਂ ਹੋਵੇਗੀ। ਉਸੇ ਸ਼ਾਮ ਹਰਦੇਵ ਸਿੰਘ ਨੇ ਸਾਰੇ ਪਰਿਵਾਰ, ਰਿਸ਼ਤੇਦਾਰ ਅਤੇ ਪਿੰਡ ਦੇ ਪਤਵੰਤਿਆਂ ਨੂੰ ਇੱਕ ਵੱਡੀ ਮੀਟਿੰਗ ਲਈ ਬੁਲਾਇਆ। ਹਰਦੇਵ ਸਿੰਘ ਉੱਚੀ ਅਤੇ ਦ੍ਰਿੜ ਆਵਾਜ਼ ਦੇ ਵਿੱਚ ਬੋਲਦਾ ਹੈ, ਮੈਂ ਆਪਣੀ ਸ਼ਰਤ ਦੀ ਨਾਜ਼ੁਕਤਾ ਦੇ ਕਾਰਨ ਅਤੇ ਆਪਣੇ ਖੂਨ ਦੇ ਲਾਲਚ ਤੋਂ ਤੰਗ ਆ ਕੇ ਅੱਜ ਇੱਕ ਫੈਸਲਾ ਕਰ ਲਿਆ ਵੀ ਮੈਂ ਆਪਣੀ ਭਤੀਜੀ ਸਰਬਜੀਤ ਕੌਰ ਨਾਲ ਵਿਆਹ ਕਰ ਰਿਹਾ ਹਾਂ। ਜਸਪਾਲ ਸਿੰਘ ਇੱਕਦਮ ਉੱਠਦਾ ਹੈ, ਪਰ ਉਸਦੇ ਚਿਹਰੇ ਤੇ ਹੈਰਾਨੀ ਨਾਲੋਂ ਜ਼ਿਆਦਾ ਖੁਸ਼ੀ ਸੀ। ਉਸਨੇ ਸੋਚਿਆ ਵੀ ਹਰਦੇਵ ਸਿੰਘ ਨੇ ਆਖਿਰਕਾਰ ਹਥਿਆਰ ਸੁੱਟ ਦਿੱਤੇ ਹਨ ਅਤੇ ਹੁਣ ਵਿਆਹ ਕਰਕੇ ਉਹ ਸਰਬਜੀਤ ਰਾਹੀਂ ਸਾਰੀ ਜਾਇਦਾਦ ਹਥਿਆ ਸਕੇਗਾ ਅਤੇ ਗੰਗਾ ਰਾਮ ਦਾ ਕਰਜ਼ਾ ਉਤਾਰ ਦੇਵੇਗਾ। ਜਸਪਾਲ ਜ਼ਬਰਦਸਤੀ ਗੁੱਸੇ ਦਾ ਨਾਟਕ ਕਰਦਿਆਂ ਬੋਲਦਾ ਹੈ, ਬਾਬਾ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਸਰਬਜੀਤ ਤਾਂ ਸਾਡੀ ਧੀ ਹੈ, ਇਸ ਤਰ੍ਹਾਂ ਤਾਂ ਸਮਾਜ ਦੇ ਵਿੱਚ ਬਦਨਾਮੀ ਹੋਵੇਗੀ। ਮੈਂ ਬਿਲਕੁਲ ਇਜਾਜ਼ਤ ਨਹੀਂ ਦਿੰਦਾ। ਇਹ ਵਿਆਹ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਹੈ, ਮੈਂ ਇਸ ਦੇ ਖਿਲਾਫ ਹਾਂ। ਹਰਦੇਵ ਸਿੰਘ ਸ਼ਾਂਤ ਪਰ ਤਿੱਖੀ ਨਜ਼ਰ ਨਾਲ ਦੇਖਦੇ ਹਨ ਅਤੇ ਬੋਲਦੇ ਹਨ, ਜਸਪਾਲ, ਤੂੰ ਮੇਰੇ ਨਾਲ ਨਾਟਕ ਤਾਂ ਬੜੇ ਵਾਰ ਰਚੇ ਹਨ, ਹੁਣ ਮੈਂ ਰਚਾਂਗਾ। ਮੈਨੂੰ ਉਹ ਕੁੜੀ ਚਾਹੀਦੀ ਹੈ ਜਿਸ ਨੇ ਮੇਰੀ ਬਿਨਾਂ ਕਿਸੇ ਲਾਲਚ ਦੇ ਸੇਵਾ ਕੀਤੀ ਹੈ। ਮੈਨੂੰ ਪਤਾ ਹੈ ਕਿ ਤੂੰ ਮੇਰੀ ਮੌਤ ਦਾ ਇੰਤਜ਼ਾਰ ਕਰ ਰਿਹਾ ਹੈ, ਪਰ ਮੇਰੀ ਮੌਤ ਤੋਂ ਪਹਿਲਾਂ ਮੈਂ ਆਪਣੀ ਜ਼ਿੰਦਗੀ ਅਤੇ ਉਸ ਦੀ ਜ਼ਿੰਦਗੀ ਦਾ ਕੰਟਰੋਲ ਵਾਪਸ ਲਵਾਂਗਾ। ਸਰਬਜੀਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਇਸ ਵਿਆਹ ਲਈ ਤਿਆਰ ਨਹੀਂ ਸੀ, ਪਰ ਜਦੋਂ ਉਸਨੇ ਮਿਹਰ ਸਿੰਘ ਦਾ ਚਿਹਰਾ ਯਾਦ ਕੀਤਾ ਤਾਂ ਉਸਨੇ ਹਰਦੇਵ ਸਿੰਘ ਦੀਆਂ ਅੱਖਾਂ ਵਿੱਚ ਵਿਸ਼ਵਾਸ ਅਤੇ ਸੁਰੱਖਿਆ ਦੀ ਭਾਵਨਾ ਦੇਖੀ। ਉਹ ਚੁੱਪ ਰਹੇ। ਉਹ ਸਮਝ ਗਈ ਵੀ ਉਹਨਾਂ ਦਾ ਇਹ ਫੈਸਲਾ ਕਿਸੇ ਵੱਡੀ ਮਜਬੂਰੀ ਦਾ ਨਤੀਜਾ ਹੈ ਅਤੇ ਇਹ ਵਿਆਹ ਸਿਰਫ ਇੱਕ ਢਾਲ ਹੈ। ਜਸਪਾਲ ਨੇ ਬਾਹਰੋਂ ਤਾਂ ਵਿਰੋਧ ਕੀਤਾ, ਪਰ ਅੰਦਰੋਂ ਨੱਚ ਰਿਹਾ ਸੀ। ਅੰਦਰ ਉਸਦੇ ਲੱਡੂ ਫੁੱਟ ਰਹੇ ਸਨ। ਉਸ ਨੂੰ ਖੁਸ਼ੀ ਸੀ ਵੀ ਉਸ ਦੀ ਧੀ ਹੁਣ ਕਰੋੜਾਂ ਦੀ ਮਾਲਕਣ ਬਣੇਗੀ ਅਤੇ ਵੱਡਾ ਹਿੱਸਾ ਜਾਇਦਾਦ ਦਾ ਉਸਦੇ ਆਪਣੇ ਆਪ ਨਾਮ ਹੋ ਜਾਵੇਗਾ। ਉਸ ਦੀ ਧੀ ਕਰੋੜਪਤੀ ਬਣਨ ਵਾਲੀ ਸੀ। ਅੰਦਰੋਂ ਅੰਦਰੀ ਭੰਗੜੇ ਪਾ ਰਿਹਾ ਸੀ, ਨੱਚ ਰਿਹਾ ਸੀ। ਉਸ ਨੂੰ ਇੰਝ ਲੱਗ ਰਿਹਾ ਸੀ ਜਿਵੇਂ ਸਾਰੀ ਦੁਨੀਆ ਦੀਆਂ ਖੁਸ਼ੀਆਂ ਉਸ ਨੂੰ ਮਿਲ ਗਈਆਂ ਹੋਣ, ਜਿਵੇਂ ਉਸਦੇ ਸਾਰੇ ਸੁਪਨੇ ਪੂਰੇ ਹੋ ਗਏ ਹੋਣ, ਸਾਰੇ ਦੁੱਖ ਕਲੇਸ਼ ਮਿੰਟਾਂ ਦੇ ਵਿੱਚ ਗਾਇਬ ਹੋ ਗਏ ਹੋਣ। ਉਸਨੇ ਸੋਚਿਆ ਵੀ ਉਹ ਸਰਬਜੀਤ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖੇਗਾ ਅਤੇ ਇਸ ਤਰ੍ਹਾਂ ਉਹ ਵੀ ਕਰੋੜਪਤੀ ਬਣ ਜਾਵੇਗਾ। ਸਾਰਾ ਕੁਝ ਬਿਲਕੁਲ ਉਵੇਂ ਚੱਲਦਾ ਹੈ ਜਿਵੇਂ ਹਰਦੇਵ ਸਿੰਘ ਚਾਹੁੰਦਾ ਸੀ ਅਤੇ ਵਿਆਹ ਜਿਹੜਾ ਹੈ ਉਹ ਕਾਨੂੰਨੀ ਤੌਰ ਤੇ ਪੂਰਾ ਹੋ ਜਾਂਦਾ ਹੈ। ਇੱਕ ਵਾਰ ਤਾਂ ਪਿੰਡ ਵਾਲੇ ਹੈਰਾਨ ਰਹਿੰਦੇ ਹਨ, ਥੂ ਥੂ ਵੀ ਕਰਦੇ ਹਨ। ਰਿਸ਼ਤੇਦਾਰ ਕਹਿੰਦੇ ਹਨ ਵੀ ਆਹ ਕਿਹੋ ਜਿਹਾ ਵਿਆਹ ਹੈ, ਕੋਈ ਮੇਲ ਨਹੀਂ, ਕੋਈ ਤਾਲ ਨਹੀਂ, ਉੱਤੋਂ ਆਪਣੇ ਹੀ ਰਿਸ਼ਤੇਦਾਰੀ, ਪਿਓ ਧੀ ਵਰਗਾ ਰਿਸ਼ਤਾ, ਇਹ ਬਿਲਕੁਲ ਠੀਕ ਨਹੀਂ ਹੈ। ਸਾਰੇ ਜਣੇ ਹਨ ਨਾਰਾਜ਼ ਹੁੰਦੇ ਹਨ, ਲੇਕਿਨ ਅੰਦਰੂਨੀ ਸੱਚਾਈ ਸ਼ਾਇਦ ਸਿਰਫ ਹਰਦੇਵ ਸਿੰਘ ਜਾਣਦਾ ਸੀ ਵੀ ਉਸਨੇ ਇਹ ਸਾਰਾ ਕੁਝ ਕਿਉਂ ਕੀਤਾ ਹੈ ਅਤੇ ਇਹ ਸਾਰਾ ਕੁਝ ਕਿਉਂ ਕਰ ਰਿਹਾ ਹੈ। ਵਿਆਹ ਵਾਲੀ ਰਾਤ ਘਰ ਦੇ ਵਿੱਚ ਬਿਲਕੁਲ ਚੁੱਪ ਸੀ। ਸਰਬਜੀਤ ਹੌਲੀ ਜਿਹੀ ਉਸ ਕਮਰੇ ਦੇ ਵਿੱਚ ਆਉਂਦੀ ਹੈ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਡਰੀ ਹੋਈ ਸੀ। ਅੰਦਰ ਹਰਦੇਵ ਸਿੰਘ ਪਲੰਘ ਦੀ ਬਜਾਏ ਇੱਕ ਵੱਡੀ ਆਰਾਮਦਾਇਕ ਕੁਰਸੀ ਤੇ ਬੈਠੇ ਸੀ। ਉਹਨਾਂ ਦੇ ਸਾਹਮਣੇ ਮੇਜ਼ ਤੇ ਕਾਗਜ਼ਾਂ ਦਾ ਇੱਕ ਢੇਰ ਪਿਆ ਸੀ। ਸਰਬਜੀਤ ਡਰਦੀ ਹੋਈ ਹੌਲੀ ਆਵਾਜ਼ ਵਿੱਚ ਬੋਲਦੀ ਹੈ, ਤਾਇਆ ਜੀ, ਮੇਰਾ ਮਤਲਬ ਜੀ ਮੈਂ। ਹਰਦੇਵ ਸਿੰਘ ਉੱਠ ਕੇ ਆਪਣੇ ਹੱਥਾਂ ਨਾਲ ਸਰਬਜੀਤ ਨੂੰ ਗਲੇ ਲਗਾਉਂਦੇ ਹੋਏ ਬੋਲਦਾ ਹੈ, ਧੀਏ ਸਰਬਜੀਤ, ਤੂੰ ਮੇਰੀ ਧੀ ਹੈ ਅਤੇ ਐਸੀ ਤਰ੍ਹਾਂ ਰਹੇਂਗੀ। ਬਸ ਅੱਜ ਤੋਂ ਤੂੰ ਮੇਰੀ ਢਾਲ ਹੈ ਅਤੇ ਮੈਂ ਤੇਰੀ ਸੁਰੱਖਿਆ ਕਰਾਂਗਾ। ਬੈਠ, ਮੈਂ ਤੈਨੂੰ ਇੱਕ ਵੱਡੀ ਕਹਾਣੀ ਦੱਸਣੀ ਹੈ ਜਿਸ ਵਿੱਚ ਤੇਰੀ ਮਰਜ਼ੀ ਹੀ ਸਭ ਤੋਂ ਵੱਡਾ ਕਾਨੂੰਨ ਹੋਵੇਗੀ। ਅਤੇ ਇਸ ਤਰ੍ਹਾਂ ਸਾਰੀ ਸੱਚਾਈ ਦਾ ਜਜ਼ਬਾਤੀ ਖੁਲਾਸਾ ਕਰਦਾ ਹੈ। ਹਰਦੇਵ ਸਿੰਘ ਨੇ ਸਰਬਜੀਤ ਨੂੰ ਆਪਣੇ ਸਾਹਮਣੇ ਬੈਠਣ ਲਈ ਕਿਹਾ। ਉਹਨਾਂ ਨੇ ਇੱਕ ਇੱਕ ਕਰਕੇ ਜਸਪਾਲ ਦੀਆਂ ਸਾਰੀਆਂ ਚਾਲਾਂ ਦਾ ਪਰਦਾਫਾਸ਼ ਕੀਤਾ। ਗੰਗਾ ਰਾਮ ਦਾ ਕਰਜ਼ਾ, ਝੂਠੀਆਂ ਮੈਡੀਕਲ ਰਿਪੋਰਟਾਂ ਅਤੇ ਸਭ ਤੋਂ ਵੱਧ ਮਿਹਰ ਸਿੰਘ ਨਾਲ ਕੀਤਾ ਗਿਆ ਅਪਮਾਨਜਨਕ ਰਿਸ਼ਤਾ। ਹਰਦੇਵ ਸਿੰਘ ਬੋਲਦਾ ਹੈ, ਜਸਪਾਲ ਨੇ ਤੇਰੀ ਜ਼ਿੰਦਗੀ ਨੂੰ ਆਪਣਾ ਕਰਜ਼ਾ ਉਤਾਰਨ ਲਈ ਦਾਅ ਤੇ ਲਗਾ ਦਿੱਤਾ ਸੀ। ਮੈਂ ਇਹ ਸਭ ਦੇਖਿਆ ਅਤੇ ਮੈਨੂੰ ਮੌਤ ਨਾਲੋਂ ਜ਼ਿਆਦਾ ਡਰ ਲੱਗ ਰਿਹਾ ਸੀ ਕਿ ਮੇਰੀ ਅੱਖਾਂ ਦੇ ਸਾਹਮਣੇ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮੈਂ ਤੈਨੂੰ ਬਿਨਾਂ ਵਿਆਹ ਦੇ ਵੀ ਜਾਇਦਾਦ ਦੇ ਸਕਦਾ ਸੀ, ਪਰ ਜਸਪਾਲ ਉਸ ਨੂੰ ਤੁਰੰਤ ਅਦਾਲਤ ਵਿੱਚ ਚੁਣੌਤੀ ਦਿੰਦਾ ਅਤੇ ਜਦੋਂ ਤੱਕ ਫੈਸਲਾ ਹੁੰਦਾ, ਤੇਰਾ ਮਿਹਰ ਸਿੰਘ ਨਾਲ ਵਿਆਹ ਹੋ ਚੁੱਕਿਆ ਸੀ। ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ ਸੀ। ਅੱਗੇ ਹਰਦੇਵ ਸਿੰਘ ਨੇ ਵਸੀਅਤ ਅਤੇ ਟਰਸਟ ਦੇ ਕਾਗਜ਼ਾਤ ਸਰਬਜੀਤ ਦੇ ਸਾਹਮਣੇ ਰੱਖੇ। ਹਰਦੇਵ ਸਿੰਘ ਬੋਲਦਾ ਹੈ, ਇਹ ਹਰਦੇਵ ਸਿੰਘ ਮਾਨਵਤਾ ਟਰਸਟ ਹੈ। ਮੇਰੀ ਸਾਰੀ ਦੋ ਸੌ ਕਰੋੜ ਦੀ ਜਾਇਦਾਦ ਇਸ ਟਰਸਟ ਦੇ ਨਾਂ ਤਬਦੀਲ ਹੋ ਚੁੱਕੀ ਹੈ। ਇਸ ਦੀ ਸਭ ਤੋਂ ਜ਼ਰੂਰੀ ਸ਼ਰਤ ਇਹ ਹੈ ਵੀ ਟਰਸਟੀ ਨੂੰ ਮੇਰੀ ਕਾਨੂੰਨੀ ਪਤਨੀ ਹੋਣਾ ਚਾਹੀਦਾ ਹੈ। ਐਸੇ ਸ਼ਰਤ ਨੇ ਤੈਨੂੰ ਅਤੇ ਮੇਰੀ ਜਾਇਦਾਦ ਨੂੰ ਜਸਪਾਲ ਤੋਂ ਬਚਾਇਆ ਹੈ। ਹੁਣ ਤੂੰ ਮੇਰੀ ਕਾਨੂੰਨੀ ਪਤਨੀ ਹੈ ਅਤੇ ਇਸ ਟਰਸਟ ਦੀ ਮੁੱਖ ਟਰਸਟੀ ਹੈ। ਇਹ ਇੱਕ ਅਜਿਹੀ ਢਾਲ ਹੈ ਜਿਸ ਨੂੰ ਕੋਈ ਤੋੜ ਨਹੀਂ ਸਕਦਾ। ਉਹਨਾਂ ਨੇ ਅੱਗੇ ਸਮਝਾਇਆ, ਧੀਏ, ਤੂੰ ਇਸ ਜਾਇਦਾਦ ਦੀ ਮਾਲਕਣ ਨਹੀਂ ਬਣੇਗੀ, ਮਾਲਕ ਤਾਂ ਮਾਨਵਤਾ ਹੋਵੇਗੀ। ਤੈਨੂੰ ਹਰ ਮਹੀਨੇ ਤੇਰੀ ਪੜ੍ਹਾਈ ਅਤੇ ਮੇਰੀ ਦੇਖਭਾਲ ਲਈ ਪੰਜ ਲੱਖ ਰੁਪਏ ਤਨਖਾਹ ਮਿਲੇਗੀ, ਪਰ ਇਸ ਤੋਂ ਵੱਧ ਕੁਝ ਨਹੀਂ। ਜੇ ਮੈਂ ਤੈਨੂੰ ਮਾਲਕ ਬਣਾਉਂਦਾ ਤਾਂ ਲੋਕ ਕਹਿੰਦੇ ਵੀ ਬੁੱਢੇ ਨੇ ਲਾਲਚ ਵਿੱਚ ਆ ਕੇ ਵਿਆਹ ਕਰਵਾਇਆ ਅਤੇ ਲਾਲਚੀ ਕੁੜੀ ਨੂੰ ਪੈਸਾ ਦੇ ਦਿੱਤਾ। ਹੁਣ ਕੋਈ ਨਹੀਂ ਕਹਿ ਸਕਦਾ, ਕਿਉਂਕਿ ਤੂੰ ਸਿਰਫ ਇੱਕ ਸੇਵਾਦਾਰ ਹੈ, ਇੱਕ ਕਾਰਜਕਾਰੀ ਹੈ, ਇੱਕ ਟਰਸਟੀ ਹੈ, ਨਾ ਕਿ ਇਸ ਸਾਰੀ ਜਾਇਦਾਦ ਦੀ ਇਕੱਲੀ ਮਾਲਕਣ ਹੈ। ਸਰਬਜੀਤ ਨੇ ਜਦੋਂ ਇਹ ਸਾਰਾ ਸੱਚ ਸੁਣਿਆ ਤਾਂ ਉਸਦੇ ਦਿਲ ਵਿੱਚੋਂ ਡਰ ਖਤਮ ਹੋ ਗਿਆ ਅਤੇ ਸ਼ੁਕਰਾਨੇ ਦੀ ਭਾਵਨਾ ਭਰ ਗਈ। ਉਹ ਤੁਰੰਤ ਉੱਠੀ ਅਤੇ ਹਰਦੇਵ ਸਿੰਘ ਦੇ ਪੈਰੀਂ ਹੱਥ ਲਗਾ ਦਿੱਤੇ। ਸਰਬਜੀਤ ਬੋਲਦੀ ਹੈ, ਤਾਇਆ ਜੀ, ਤੁਸੀਂ ਮੇਰੇ ਲਈ ਪਿਤਾ ਸਮਾਨ ਹੋ। ਤੁਸੀਂ ਮੇਰੀ ਇੱਜ਼ਤ ਅਤੇ ਮੇਰੀ ਜ਼ਿੰਦਗੀ ਨੂੰ ਬਚਾਇਆ ਹੈ। ਮੈਂ ਤੁਹਾਨੂੰ ਸਿਰਫ ਇਹ ਵਾਅਦਾ ਕਰਦੀ ਹਾਂ, ਮੈਂ ਅੱਜ ਤੋਂ ਸਾਰੀ ਉਮਰ ਇਸ ਮਾਨਵਤਾ ਟਰਸਟ ਦੀ ਸੇਵਾ ਕਰਾਂਗੀ ਅਤੇ ਤੁਹਾਡੀ ਸਿਹਤ ਦਾ ਖਿਆਲ ਰੱਖਾਂਗੀ। ਆਪਣੀ ਜ਼ਿੰਦਗੀ ਤੋਂ ਵੱਧ ਤੁਹਾਡਾ ਖਿਆਲ ਰੱਖਾਂਗੀ। ਹਰਦੇਵ ਸਿੰਘ ਨੇ ਸਰਬਜੀਤ ਨੂੰ ਚੁੱਕਿਆ, ਉਸ ਦੇ ਮੱਥੇ ਤੇ ਪਿਆਰ ਨਾਲ ਚੁੰਮਿਆ। ਉਹਨਾਂ ਦੋਵਾਂ ਨੇ ਉਸ ਦਿਨ ਤੋਂ ਬਾਅਦ ਪਿਤਾ ਅਤੇ ਧੀ ਅਤੇ ਇੱਕ ਰਾਖੇ ਅਤੇ ਇੱਕ ਟਰਸਟੀ ਵਾਂਗ ਕੱਟੀ। ਹਰਦੇਵ ਸਿੰਘ ਨੇ ਆਰਾਮ ਨਾਲ ਕੁਰਸੀ ਤੇ ਬੈਠੇ-ਬੈਠੇ ਸਰਬਜੀਤ ਦੇ ਸਿਰ ਤੇ ਹੱਥ ਰੱਖਿਆ ਅਤੇ ਪਹਿਲੀ ਵਾਰ ਆਪਣੀ ਅਰਬਾਂ ਦੀ ਦੌਲਤ ਦੇ ਬਾਵਜੂਦ ਦਿਲੋਂ ਸ਼ਾਂਤੀ ਮਹਿਸੂਸ ਕੀਤੀ। ਉਸ ਰਾਤ ਤੋਂ ਬਾਅਦ ਕਦੇ ਉਹਨਾਂ ਨੂੰ ਦੁਬਾਰਾ ਨੀਂਦ ਦੀ ਗੋਲੀ ਦੀ ਜ਼ਰੂਰਤ ਨਹੀਂ ਪਈ। ਆਰਾਮ ਨਾਲ ਚੈਨ ਦੀ ਨੀਂਦ ਸੌਂਦੇ। ਅਗਲੇ ਦਿਨ ਸਵੇਰ ਹੋਈ। ਜਸਪਾਲ ਅਤੇ ਸੁਖਮਨ ਨੇ ਤੁਰੰਤ ਕਮਰੇ ਵਿੱਚ ਪ੍ਰਵੇਸ਼ ਕੀਤਾ। ਚਾਬੀਆਂ ਅਤੇ ਬੈਂਕ ਦੇ ਕਾਗਜ਼ ਲੱਭਣ ਦੀ ਆਸ ਵਿੱਚ। ਜਸਪਾਲ ਜ਼ਬਰਦਸਤੀ ਹੱਸਦੇ ਹੋਏ ਬੋਲਦਾ ਹੈ, ਹਾਂਜੀ, ਰਾਤ ਕਿੱਦਾਂ ਕੱਟੀ? ਹੁਣ ਤਾਂ ਸਰਬਜੀਤ ਸਾਡੀ ਵੀਹ ਕਰੋੜਾਂ ਦੀ ਮਾਲਕਣ ਬਣ ਗਈ ਹੈ। ਚਲੋ ਮਿਹਰ ਸਿੰਘ ਨੂੰ ਅੱਜ ਸਵੇਰੇ ਹੀ ਮਨਾ ਕਰ ਦਿੰਦੇ ਹਾਂ। ਹਰਦੇਵ ਸਿੰਘ ਠੋਸ ਆਵਾਜ਼ ਵਿੱਚ ਬੋਲਦਾ ਹੈ, ਜਸਪਾਲ, ਬਾਹਰ ਜਾ, ਇਹ ਤੇਰੀ ਧੀ ਹੁਣ ਇਸ ਘਰ ਦੀ ਟਰਸਟੀ ਹੈ, ਮਾਲਕਣ ਨਹੀਂ, ਅਤੇ ਤੂੰ ਨਾ ਤਾਂ ਮਿਹਰ ਸਿੰਘ ਨੂੰ ਮਨਾ ਕਰੇਂਗਾ, ਨਾ ਹੀ ਗੰਗਾ ਰਾਮ ਤੋਂ ਡਰੇਂਗਾ, ਕਿਉਂਕਿ ਹੁਣ ਤੂੰ ਮੇਰੀ ਜਾਇਦਾਦ ਦੇ ਨੇੜੇ ਤੇੜੇ ਵੀ ਨਹੀਂ ਆ ਸਕਦਾ। ਉਸੇ ਪਲ ਵਕੀਲ ਸੁਰਿੰਦਰ ਸਿੰਘ ਪਿੰਡ ਦੇ ਪਤਵੰਤਿਆਂ ਅਤੇ ਪੁਲਿਸ ਨਾਲ ਘਰ ਪਹੁੰਚਦਾ ਹੈ। ਉਹਨਾਂ ਨੇ ਸਾਰਿਆਂ ਦੇ ਸਾਹਮਣੇ ਹਰਦੇਵ ਸਿੰਘ ਮਾਨਵਤਾ ਟਰਸਟ ਦੇ ਕਾਗਜ਼ਾਤ ਪੜ੍ਹ ਕੇ ਸੁਣਾਏ। ਜਦੋਂ ਜਸਪਾਲ ਅਤੇ ਸੁਖਮਨ ਨੂੰ ਪਤਾ ਲੱਗਿਆ ਵੀ ਸਾਰੀ ਜਾਇਦਾਦ ਸਮਾਜ ਸੇਵਾ ਦੇ ਨਾਂ ਹੋ ਚੁੱਕੀ ਹੈ ਅਤੇ ਸਰਬਜੀਤ ਸਿਰਫ ਟਰਸਟ ਨੂੰ ਚਲਾਉਣ ਵਾਲੀ ਸੇਵਾਦਾਰ ਹੈ, ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਸਪਾਲ ਚੀਕਦੇ ਹੋਏ ਬੋਲਦਾ ਹੈ, ਇਹ ਧੋਖਾ ਹੈ। ਬਜ਼ੁਰਗ ਨੇ ਮੇਰੀ ਧੀ ਦਾ ਵਿਆਹ ਸਿਰਫ ਸਾਨੂੰ ਬਦਨਾਮ ਕਰਨ ਲਈ ਕੀਤਾ ਹੈ। ਮੈਂ ਅਦਾਲਤ ਜਾਵਾਂਗਾ। ਵਕੀਲ ਸੁਰਿੰਦਰ ਸਿੰਘ ਬੋਲਦਾ ਹੈ, ਉਹ ਜਸਪਾਲ ਸਿੰਘ, ਅਦਾਲਤ ਜਾਣ ਤੋਂ ਪਹਿਲਾਂ ਤੁਸੀਂ ਇਹ ਦਸਤਾਵੇਜ਼ ਦੇਖੋ। ਉਸਨੇ ਆਪਣੀ ਸਾਰੀ ਜਾਇਦਾਦ ਜੀਵਤ ਹੁੰਦਿਆਂ ਹੀ ਟਰਸਟ ਦੇ ਨਾਂ ਤਬਦੀਲ ਕੀਤੀ ਹੈ। ਤੁਹਾਡੀ ਧੀ ਟਰਸਟੀ ਹੈ, ਨਾ ਕਿ ਮਾਲਕਣ ਹੈ। ਇਸ ਵਸੀਅਤ ਨੂੰ ਤੋੜਨ ਲਈ ਕੋਈ ਕਾਨੂੰਨੀ ਅਧਿਕਾਰ ਨਹੀਂ ਹੈ ਅਤੇ ਜੇ ਤੁਸੀਂ ਹੋਰ ਗੜਬੜ ਕੀਤੀ ਤਾਂ ਤੁਹਾਨੂੰ ਹਰਦੇਵ ਸਿੰਘ ਦੀ ਜਾਨ ਖਤਰੇ ਵਿੱਚ ਪਾਉਣ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਉਹਨਾਂ ਦੇ ਦਿਲ ਦੀ ਹਾਲਤ ਬੜੀ ਨਾਜ਼ੁਕ ਹੈ। ਜਸਪਾਲ ਅਤੇ ਸੁਖਮਨ ਨਿਰਾਸ਼ ਵਿੱਚ ਡੁੱਬ ਗਏ। ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਉਹਨਾਂ ਦਾ ਲਾਲਚ ਉਹਨਾਂ ਦੀ ਧੀ ਦੀ ਜ਼ਿੰਦਗੀ ਨੂੰ ਬਚਾਉਣ ਦੀ ਬਜਾਏ ਉਹਨਾਂ ਨੂੰ ਸੜਕ ਤੇ ਲਿਆਇਆ ਹੈ। ਸਰਬਜੀਤ ਨੇ ਆਪਣੇ ਮਾਪਿਆਂ ਵੱਲ ਦੇਖਿਆ, ਪਰ ਉਸ ਦੀਆਂ ਅੱਖਾਂ ਵਿੱਚ ਕੋਈ ਨਫ਼ਰਤ ਨਹੀਂ ਸੀ, ਸਿਰਫ ਤਰਸ ਸੀ। ਹਰਦੇਵ ਸਿੰਘ ਨੇ ਜਿੱਦ ਨੇ ਉਹਨਾਂ ਦੀ ਜ਼ਿੰਦਗੀ ਦਾ ਕੰਟਰੋਲ ਵਾਪਸ ਲੈ ਲਿਆ। ਉਹਨਾਂ ਨੇ ਸਾਬਤ ਕਰ ਦਿੱਤਾ ਵੀ ਇੱਕ ਬਜ਼ੁਰਗ ਦਾ ਫੈਸਲਾ ਲਾਲਚੀ ਹਾਲਾਤਾਂ ਦੇ ਦਬਾਅ ਹੇਠ ਵੀ ਸਭ ਤੋਂ ਪਵਿੱਤਰ ਹੋ ਸਕਦਾ ਹੈ। ਉਹਨਾਂ ਨੇ ਆਪਣੇ ਲਹੂ ਦੇ ਰਿਸ਼ਤੇ ਨੂੰ ਤੋੜਿਆ ਨਹੀਂ, ਸਗੋਂ ਉਸ ਨੂੰ ਸੇਵਾ ਦੇ ਇੱਕ ਮਹਾਨ ਰਿਸ਼ਤੇ ਵਿੱਚ ਬਦਲ ਦਿੱਤਾ, ਜਿੱਥੇ ਪਿਤਾ ਅਤੇ ਧੀ ਦੇ ਰੂਪ ਵਿੱਚ ਉਹ ਹੁਣ ਸਾਰੀ ਉਮਰ ਲੋਕਾਂ ਦੀ ਸੇਵਾ ਕਰਨਗੇ। ਸਰਬਜੀਤ ਨੇ ਆਪਣੀ ਮਾਸਟਰ ਡਿਗਰੀ ਪੂਰੀ ਕੀਤੀ ਅਤੇ ਹੁਣ ਟਰਸਟ ਦੀ ਪ੍ਰਬੰਧਕ ਵਜੋਂ ਹਰਦੇਵ ਸਿੰਘ ਦੀ ਨਿਗਰਾਨੀ ਹੇਠ ਸੈਂਕੜੇ ਗਰੀਬ ਬੱਚਿਆਂ ਦੇ ਭਵਿੱਖ ਨੂੰ ਸਵਾਰ ਰਹੀ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਹਰਦੇਵ ਸਿੰਘ ਬਾਰੇ, ਕਿ ਜੋ ਉਸਨੇ ਕੀਤਾ ਸਹੀ ਕੀਤਾ ਜਾਂ ਨਹੀਂ, ਜਾਂ ਫਿਰ ਉਸਨੂੰ ਕੁਝ ਹੋਰ ਕਰਨਾ ਚਾਹੀਦਾ ਸੀ ਜਿਸ ਕਾਰਨ ਉਸਦੀ ਬਦਨਾਮੀ ਨਾ ਹੁੰਦੀ? ਲੇਕਿਨ ਸ਼ਾਇਦ ਉੱਥੇ ਰਿਸਕ ਹੁੰਦਾ, ਉੱਥੇ ਡਰ ਹੁੰਦਾ ਵੀ ਕੁਝ ਅਣਹੋਣੀ ਨਾ ਹੋ ਜਾਵੇ, ਸ਼ਾਇਦ ਐਸੇ ਲਈ ਉਸਨੇ ਫੈਸਲਾ ਲਿਆ। ਤੁਸੀਂ ਇਸ ਫੈਸਲੇ ਨਾਲ ਕਿੰਨਾ ਸਹਿਮਤ ਹੋ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ video ਚੰਗੀ ਲੱਗੇ, video ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।